ਅਤੇ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਦੀਆਂ ਹਦਾਇਤਾਂ ਅਨੁਸਾਰ ਪੰਜਾਬ ਤੋਂ ਡਰੱਗਸ ਦੇ ਖਾਤਮੇ ਦੇ ਤਹਿਤ ਚਲਾਈ ਮੁਹਿੰਮ ਨੂੰ ਮੁੱਖ ਰੱਖਦੇ ਹੋਏ ਫਾ- ਫਾਜ਼ਿਲਕਾ ਪੁਲਿਸ ਨੇ ਬੀਐਸਐਫ ਤੇ ਸੈਂਟਰਲ ਏਜੰਸੀਆਂ ਦੇ ਨਾਲ ਇੱਕ ਜੁਆਇੰਟ ਆਪਰੇਸ਼ਨ ਦੇ ਵਿੱਚ ਕੱਲ ਇੱਕ ਆਰਮੀ ਜਵਾਨ ਤੇ ਉਹਦੇ ਮਦਦਗਾਰ ਪਰਮਜੀਤ ਸਿੰਘ ਪਾਸੋਂ ਕਰੀਬ ਇਕੱਤੀ ਕਿਲੋ ਜਿਹੜੀ ਹੀਰੋਇਨ ਆ, ਉਹ ਬਰਾਮਦ ਕੀਤੀ ਆ। ਉਹਨਾਂ ਤੋਂ ਜਿਹੜੀ ਵਰਨਾ ਕਾਰ ਸੀ ਉਹਨਾਂ ਦੀ, ਉਹ ਕਾਰ ਵੀ ਬਰਾਮਦ ਕੀਤੀ ਆ ਤੇ ਉਹ ਦੋਨੇ ਵਿਅਕਤੀਆਂ ਨੂੰ ਅਰੈਸਟ ਕਰਕੇ ਇਸ ਦੇ ਵਿੱਚ ਟੋਟਲ ਉਨੱਤੀ ਉਨੱਤੀ ਪੈਕਟਾਂ ਦੇ ਵਿੱਚੋਂ ਇਕੱਤੀ ਕਿਲੋ ਜਿਹੜੀ ਹੀਰੋਇਨ ਬਰਾਮਦ ਕੀਤੀ ਆ। ਇਹ ਇੱਕ ਬੜੀ ਵੱਡੀ ਜਿਹੜੀ ਆ ਫਾਜ਼ਿਲਕਾ ਪੁਲਿਸ ਦੇ ਐਸਐਸਪੀ ਸਾਹਿਬ, ਸੀਆਈਏ ਸਟਾਫ, ਹੋਰ ਪੁਲਿਸ ਕਰਮਚਾਰੀ ਅਤੇ ਬੀਐਸਐਫ ਨੇ ਜੁਆਇੰਟ ਆਪਰੇਸ਼ਨ ਦੌਰਾਨ, ਕਿਉਂਕਿ ਬਾਰਡਰ ਤੇ ਜਿਉਂ ਹੀ ਥੋੜੀ ਮੋਟੀ ਹਰਕਤ ਹੋਈ, ਉਸ ਦੀ ਇਨਫੋਰਮੇਸ਼ਨ ਦੇ ਆਧਾਰ ਤੇ ਉਹ ਬੀਐਸਐਫ ਨੇ ਇਨਫੋਰਮੇਸ਼ਨ ਦਿੱਤੀ। ਬੀਐਸਐਫ ਅਤੇ ਪੰਜਾਬ ਪੁਲਿਸ ਡਿਸਟ੍ਰਿਕਟ ਫਾਜ਼ਿਲਕਾ ਨੇ ਰਲ ਕੇ ਜੁਆਇੰਟ ਨਾਕਾਬੰਦੀ ਕੀਤੀ। ਉਸ ਨਾਕਾਬੰਦੀ ਦੌਰਾਨ ਆ ਜਿਹੜੀ ਇਹ ਜਿਹੜੇ ਦੋਨੇ ਵਿਅਕਤੀ ਕਾਬੂ ਹੋਏ ਨੇ ਤੇ ਇਕੱਤੀ ਇਕੱਤੀ ਕਿਲੋ ਦੇ ਕਰੀਬ ਹੀਰੋਇਨ ਜਿਹੜੀ ਬਰਾਮਦ ਹੋਈ।
ਸਰ, ਇਹ ਕਦੋਂ ਮੰਗਵਾਈ ਗਈ ਸੀ ਖੇਪ, ਕੁਝ ਪਤਾ ਲੱਗਿਆ ਸਰ?
ਇਹ ਪਰਸੋਂ ਰਾਤ ਕਰੀਬ ਬਾਰਾਂ ਕੁ ਵਜੇ ਨੋਟਿਸ ਹੋਇਆ ਸੀ। ਉਸ ਵੇਲੇ ਦੀ ਮੂਵਮੈਂਟ ਨੋਟਿਸ ਹੋਈ ਸੀ। ਉਸ ਵੇਲੇ ਉਹ ਕ੍ਰਾਸ ਬਾਰਡਰ ਤੋਂ ਉਧਰ ਇਹਨਾਂ ਨੇ ਇਧਰ ਪਹੁੰਚਾਈ ਸੀ। ਉਹਦੇ ਆਧਾਰ ਤੇ ਜਿਹੜੀ ਅਲਰਟਨੈਸ ਨੂੰ ਅਸੀਂ ਨਾਕਾਬੰਦੀਆਂ ਕਰਵਾ ਕੇ ਤੇ ਉਹ ਤੋਂ ਬਾਅਦ ਅਸੀਂ ਰਿਕਵਰ ਕੀਤੀ ਆ।
ਇਹ ਸਰ, ਇੰਨੀ ਵੱਡੀ ਖੇਪ ਆਈ ਕਿਵੇਂ ਹੈ, ਕੁਝ ਪਤਾ ਲੱਗਿਆ ਸਰ?
ਇਹ ਉਹ ਪਾਈਪ ਪਾਈਪ ਸਿਸਟਮ ਦੇ ਰਾਹੀਂ ਉਹਨਾਂ ਨੇ ਧੁੰਦ ਦਾ ਤੇ ਸਰਦੀ ਦਾ ਫਾਇਦਾ ਲੈ ਕੇ ਪਾਈਪ ਸਿਸਟਮ ਦੇ ਰਾਹੀਂ ਸਿੱਟੀ ਆ। ਬੀਐਸਐਫ ਦੇ ਜਵਾਨਾਂ ਨੇ ਨੋਟਿਸ ਕੀਤਾ, ਉਹਨਾਂ ਨੇ ਫਾਇਰਿੰਗ ਕੀਤੀ ਆ। ਉਹ ਤੁਰੰਤ ਬਾਅਦ ਨਾਕਾਬੰਦੀ ਕਰਕੇ ਜਿਹੜੀ ਉਹ ਰਿਟਰੀਵ ਕਰਕੇ ਲਿਜਾਣਾ ਚਾਹੁੰਦੇ ਸੀ, ਉਸ ਰਿਟਰੀਵ ਦੇ ਵਿੱਚ ਹੀ ਉਹ ਉਹਨਾਂ ਨੂੰ ਉੱਥੇ ਘੇਰਿਆ ਗਿਆ। ਨਾਕਾਬੰਦੀ ਦੇ ਡਰ ਕਰਕੇ ਇੱਧਰ ਉੱਧਰ ਫਿਰਦੇ ਰਹੇ ਤੇ ਕੱਲ ਰਾਤ ਨੂੰ ਸ਼ਾਮ ਨੂੰ ਕਰੀਬ ਅੱਠ ਵਜੇ ਦੇ ਕਰੀਬ ਆ ਜਿਹੜੀ ਉਹ ਪਿੰਡ ਗਗਨਕੇ ਦੇ ਪਾਸੋਂ ਉਹਨਾਂ ਨੂੰ ਅਰੈਸਟ ਕਰ ਲਿਆ।
ਇਹ ਕੌਣ ਸੀ ਤੇ ਕਿੱਥੋਂ ਦੇ ਰਹਿਣ ਵਾਲੇ ਸੀ ਸਰ?
ਜਿਹੜਾ ਆਰਮੀ ਪਰਸੋਨਲ ਸੀ, ਉਹ ਮੁਹੰਮਦ ਮੁਹੰਮਦ ਪੀਰਾਂ ਪਿੰਡ ਦਾ ਸੀ। ਜਿਹੜਾ ਪਰਮਜੀਤ ਸਿੰਘ ਸੀਗਾ, ਉਹ ਪਿੰਡ ਮਹਾਲਮ ਦਾ।
ਇਹ ਸਰ ਆਰਮੀ ਦੇ ਵਿੱਚ ਜੌਬ ਕਰਦਾ, ਇਹਦਾ ਤਾਲਮੇਲ ਕਿਵੇਂ ਹੋਇਆ ਪਰਮਜੀਤ ਦੇ ਨਾਲ?
ਇਹ ਇਹ ਪਾਰਟ ਆਫ ਇਨਵੈਸਟੀਗੇਸ਼ਨ ਆ। ਇਹ ਆਪਸ 'ਚ ਇੱਕ ਦੂਸਰੇ ਦੇ ਨਾਲ ਵਾਕਫਕਾਰ ਸੀ। ਉਹ ਨਰੇਗਾ 'ਚ ਕੰਮ ਕਰਦਾ ਸੀ, ਇੱਥੋਂ ਲੋਕਲ ਨੇੜੇ ਪਿੰਡਾਂ ਦੇ ਹੈਗੇ ਨੇ ਤੇ ਅਦਰਵਾਈਜ਼ ਉਹ ਆਰਮੀ ਵਾਲਾ ਜਿਹੜਾ ਦੋ ਹਜ਼ਾਰ ਸੋਲਾਂ ਦੇ ਵਿੱਚ ਜਿਹੜਾ ਉਹ ਆਰਮੀ 'ਚ ਭਰਤੀ ਹੋਇਆ ਸੀ, ਇਸ ਪਿੰਡ ਦਾ ਹੋਣ ਕਰਕੇ ਉਹ ਜਿਹੜਾ ਅਦਰ ਪਾਰਟ ਆਫ ਇਨਵੈਸਟੀਗੇਸ਼ਨ ਆ ਵੀ ਕਿਹਦਾ ਕਿੱਥੇ ਲਿੰਕ ਡਿਵੈਲਪ ਹੋਇਆ, that is being investigate.
ਕੋਈ ਪਤਾ ਚੱਲਿਆ ਇਹ ਮੰਗ ਪਤਾ ਚੱਲਿਆ ਕਿੰਨੇ ਟਾਈਮ ਤੋਂ ਇਹ ਕੰਮ ਕਰ ਰਿਹਾ?
ਆਰਮੀ
ਪਤਾ ਚੱਲਿਆ ਸਰ ਇਹ ਕੋਈ
ਕਿਹਨਾਂ ਦੇ?
ਆਰਮੀ ਵਾਲੇ ਦਾ ਜੀ।
ਉਹ ਇਨਵੈਸਟੀਗੇਸ਼ਨ ਰੀਜ਼ਨ ਕਰਕੇ ਅਸੀਂ ਡਿਸਕਲੋਜ਼ ਨਹੀਂ ਕਰ ਰਹੇ। ਆਰਮੀ ਪਰਸੋਨਲ ਹੈ ਤੇ that is yet to be not to be disclosed.
He has he has been he has been identified, sir?
ਕੋਈ ਪਤਾ ਚੱਲਿਆ ਸਰ ਇਹ ਕਿੰਨੇ ਟਾਈਮ ਤੋਂ ਮੰਗਵਾ ਰਹੇ ਆ ਹੈਰੋਇਨ ਪਾਕਿਸਤਾਨ ਤੋਂ?
Has he been identified, sir?
ਹਾਂਜੀ ਹਾਂਜੀ he has been identified, he has been arrested.
Where he has been posted, sir?
He was posted at Pathankot.
Pathankot.
ਜੀ।
ਸਰ, ਕੋਈ ਪਤਾ ਚੱਲਿਆ ਕਿੰਨੇ ਟਾਈਮ ਤੋਂ ਹੈਰੋਇਨ ਮੰਗਵਾ ਰਹੇ ਆ? ਪਹਿਲਾਂ ਵੀ ਕੋਈ ਇਦਾਂ ਦਾ ਮਾਮਲਾ ਆਇਆ ਸਾਹਮਣੇ ਪੁੱਛਗਿੱਛ 'ਚ?
ਇਹਨਾਂ ਨੇ ਜਿਹੜਾ ਉਹ ਪ੍ਰਾਈਵੇਟ ਬੰਦਾ ਸੀਗਾ, ਉਸ ਪ੍ਰਾਈਵੇਟ ਬੰਦੇ ਦੀ ਇੱਕ ਅੱਧੇ ਵਾਰ ਦੀ ਪਹਿਲਾਂ ਦੀ ਪੁਰਾਣੀ ਸ਼ਮੂਲੀਅਤ ਹੋਈ ਆ। Rest all the all is being investigated. ਹਲੇ ਹਲੇ ਰਾਤ ਹੀ ਅਰੈਸਟ ਹੋਏ ਨੇ ਤੇ ਉਹ ਇਨਵੈਸਟੀਗੇਸ਼ਨ ਦੌਰਾਨ ਜਿਵੇਂ ਜਿਵੇਂ ਸਾਹਮਣੇ ਆਊਗਾ, ਅਸੀਂ ਡਿਸਕਲੋਜ਼।
ਦੱਸਿਆ ਜਾ ਰਿਹਾ ਕਿ ਮਹਾਲਮ ਪਿੰਡ ਦਾ ਇੱਕ ਬੀਐਸਐਫ ਦਾ ਜਵਾਨ ਜਿਹੜਾ ਔਨ ਡਿਊਟੀ ਆ ਪਠਾਨਕੋਟ ਦੇ ਵਿੱਚ, ਉਸ ਦਾ ਵੀ ਇਸ ਦੇ ਵਿੱਚ ਤਾਲਮੇਲ
ਤੇ ਸਰ, ਕਿੱਥੇ ਖੇਪ ਲੈ ਕੇ ਜਾਣੀ ਸੀ?
ਨਹੀਂ, ਬੀਐਸਐਫ ਦਾ ਕੋਈ ਜਵਾਨ ਜਿਹੜਾ ਔਨ ਡਿਊਟੀ ਆ ਜਿਹੜਾ ਇਹਦੇ ਵਿੱਚ ਕੋਈ ਇਨਵੋਲਵ ਨਹੀਂ ਹੈ।
ਕਾਫੀ ਹੈ। ਆਰਮੀ ਦੇ ਵਿੱਚ ਕੋਈ ਹੋਵੇ?
ਆਰਮੀ ਦਾ ਮੈਂ ਦੱਸ ਹੀ ਰਿਹਾ। ਆਰ
ਇੱਕ ਹੋਰ ਕੋਈ ਜਵਾਨ ਦੱਸਿਆ ਜਾ ਰਿਹਾ, ਉਸ ਦਾ ਤਾਲਮੇਲ ਵੀ ਹੈ।
ਨਹੀਂ, ਐਜ਼ ਆਫ ਨਾਓ ਸਾਡੇ ਕੋਲ ਇੱਕੋ ਹੀ ਆਰਮੀ ਪਰਸੋਨਲ ਆ ਜੋ ਪਠਾਨਕੋਟ ਪੋਸਟਡ ਸੀ, ਮੁਹੰਮਦ ਪੀਰਾ ਪਿੰਡ ਦਾ ਸੀਗਾ ਉਹ, ਪਲੱਸ ਇੱਕ ਪ੍ਰਾਈਵੇਟ ਬੰਦਾ ਪਰਮਜੀਤ ਸਿੰਘ ਮਹਾਲਮ ਦਾ। ਦੋ ਬੰਦੇ ਨੋਟਿਸ ਹੋਏ ਨੇ, ਇਹ ਤੋਂ ਬਿਨਾ ਹੋਰ ਕੋਈ ਬੀਐਸਐਫ
ਇਹਨਾਂ ਦਾ ਕੋਈ ਟਰੈਕ ਰਿਕਾਰਡ ਵੀ ਹੈ ਸਰ ਕੋਈ ਇਹਨਾਂ ਦਾ?
ਨਹੀਂ, ਇਹਨਾਂ ਦੇ ਖਿਲਾਫ ਕੋਈ ਪੁਰਾਣਾ ਕ੍ਰਿ- ਹਾਂ, ਇਹਨਾਂ ਦੇ ਖਿਲਾਫ ਨਾ ਪੁਰਾ- ਪੁਰਾਣਾ ਪੁਰਾ- ਪੁਰਾਣੇ ਇਹ ਕ੍ਰਾਈਮ ਫ੍ਰੀ ਨੇ, ਕੋਈ ਇਹਨਾਂ ਦੇ ਕੋਲ ਰਜਿਸਟਰਡ ਇਹਨਾਂ ਦੇ ਖਿਲਾਫ ਕੋਈ ਕ੍ਰਾਈਮ ਨਹੀਂ ਹੈ।
ਨਾ ਪਰਮਜੀਤ ਦਾ, ਨਾ ਆਰਮੀ ਪਰਸੋਨਲ ਦਾ ਕੋਈ ਟਰੈਕ ਰਿਕਾਰਡ ਨਹੀਂ ਹੈਗਾ ਪੁਰਾਣਾ ਇਨਵੋਲਵਮੈਂਟ ਇਹਨਾਂ ਦੀ ਪਹਿਲੇ ਕੋਈ ਸਮਗਲਿੰਗ ਕੇਸ?
ਇਹ ਕੋਈ ਦੱਸਿਆ ਜੀ ਇਹ ਰਸਤੇ ਤੇ ਕਿਵੇਂ ਚੱਲਿਆ ਹੈ?
ਉਹ ਇਨਵੈਸਟੀਗੇਸ਼ਨ 'ਚ ਪੁੱਛਗਿੱਛ ਕਰ ਰਹੇ ਆ ਤੇ ਅਸੀਂ ਰਾਤ ਹੀ ਫੜਿਆ ਤੇ
ਇਹ ਸਰ ਕਿੱਥੇ ਲੈ ਕੇ ਜਾਣੀ ਸੀ ਇਹਨਾਂ ਨੇ ਖੇਪ ਜਿਹੜੀ ਇਹਨਾਂ ਨੇ ਬਰਾਮਦ ਕੀਤੀ ਹੈ?
ਉਹ ਸਾਰਾ that is part of investigation, ਉਹ ਸਾਰਾ ਜਿਵੇਂ
ਸਰ, ਇੱਕ ਤਿੰਨ ਤਰੀਕ ਨੂੰ ਪੱਚੀ ਕਿਲੋ, ਛੱਬੀ ਕਿਲੋ ਦੇ ਕਰੀਬ ਫੜੀ ਗਈ, ਇੱਕ ਵੀ ਇੱਕੀ ਤਰੀਕ ਨੂੰ ਛੱਬੀ ਕਿਲੋ ਦੇ ਕਰੀਬ ਹੈਰੋਇਨ ਬਰਾਮਦ ਕੀਤੀ ਗਈ ਅ, ਆਪਣੇ ਬੀਐਸਐਫ ਦੇ ਆਫੀਸਰ ਸਾਹਿਬਾਨ ਵੀ ਨੇ।
ਜੀ।
ਤੇ ਇਹ it is going to be vulnerable place for the for the drug smugglers.
ਜੀ।
It is surrounded by the Pakistan from three side. ਤੇ ਹੁਣ ਇਹਦਾ ਬਹੁਤ ਸਪੋਰਟ ਹੋਇਆ ਇਸ ਕੇਸਿਸ ਦੇ ਵਿੱਚ ਜੀ। ਸਰ, ਇਹਦੇ ਬਾਰੇ ਤੁਸੀਂ ਕੁਝ ਕਹਿਣਾ ਚਾਹੋਗੇ ਜੀ? ਬਹੁਤ ਸਪੋਰਟ ਹੋਇਆ, ਕੇਸਿਸ ਕਾਫੀ ਵੱਧ ਗਏ ਇਹ ਫਾਜ਼ਿਲਕਾ ਏਰੀਆ ਵਿੱਚ ਜੀ।
ਇਹ ਥੋੜਾ ਜਿਹਾ ਸਰਦੀ ਦੇ ਮੌਸਮ 'ਚ ਧੁੰਦ ਦੀ ਆੜ ਦੇ ਵਿੱਚ ਡੈਫੀਨੇਟਲੀ ਇਦਾਂ ਦੀ ਇਨਫਿਲਟ੍ਰੇਸ਼ਨ ਵਧਣ ਦੇ ਚਾਂਸਸ ਹੁੰਦੇ ਨੇ। ਉਹਦੇ ਲਈ ਅਸੀਂ ਪੁਲਿਸ ਵੱਲੋਂ ਤੇ ਬੀਐਸਐਫ ਵੱਲੋਂ ਜੁਆਇੰਟ ਆ ਜਿਹੜੇ ਸੈਕੰਡ ਡਿਫੈਂਸ ਲਾਈਨ ਆ, ਉਹਨੂੰ ਸਟਰੈਂਥਨ ਕੀਤੀ ਆ। ਉਹਦੇ ਉਸ ਸਟਰੈਂਥਨ ਕਰਨ ਦੇ ਦਾ ਰਿਜ਼ਲਟ ਹੀ ਆ ਜਿਹਦੇ ਕਰਕੇ ਸਾਨੂੰ ਇਹ ਰਿਕਵਰੀ ਹੋਈ ਆ। ਜਿਹੜੀਆਂ ਤਿੰਨੇ ਰਿਕਵਰੀਆਂ ਹੋਈਆਂ ਫਾਜ਼ਿਲਕਾ ਡਿਸਟ੍ਰਿਕਟ ਦੀਆਂ, ਕਾਫੀ ਚੰਗੀਆਂ ਰਿਕਵਰੀਆਂ ਹੋਈਆਂ ਜਿਹੜੀਆਂ ਕਿ ਬੀਐਸਐਫ ਤੇ ਪੰਜਾਬ ਪੁਲਿਸ ਨੇ ਜੁਆਇੰਟਲੀ ਆਪਰੇਸ਼ਨ ਦੌਰਾਨ ਕੀਤੀਆਂ ਨੇ, ਜਿੰਨੀਆਂ ਕਿ ਸ਼ਾਇਦ ਹੋਰ ਕਿਤੇ ਨਹੀਂ ਹੋਈਆਂ। ਕਾਫੀ ਵੱਡੇ ਪੱਧਰ ਤੇ ਇੱਥੇ ਜਿਹੜੀ ਰਿਕਵਰੀਜ਼ ਹੋਈਆਂ।
ਡਰੋਨ ਇਨਕਰੂਜਨ ਬਹੁਤ ਵਧਿਆ ਸਰ, ਬੜੀ ਜ਼ਿਆਦਾ ਕੇਸਿਸ ਵਧੇ ਨੇ ਜੀ।
ਉਹ
ਉਹਨੂੰ ਉਹਨੂੰ ਕੰਬੈਟ ਕਰਨ ਵਾਸਤੇ ਕੋਈ ਪਾਲਿਸੀ ਬਣਾਈ ਹੈ ਅ, ਅ, ਆਪਣੇ ਬੀਐਸਐਫ ਤੇ ਪੁਲਿਸ ਨੇ ਸਰ?
ਉਹ ਬੀਐਸਐਫ ਵੱਲੋਂ ਜੋ ਐਸਓਪੀ ਬਣਾਏ ਨੇ, ਐਸਓਪੀ ਦੇ ਮੁਤਾਬਕ ਜਿਹੜੀ ਉਹਦੀ ਪ੍ਰੋਪਰ ਕਾਰਵਾਈ ਹੁੰਦੀ ਆ, ਪਲੱਸ ਹੋਰ ਜਿਹੜੇ ਇਹਦੇ ਟੈਕਨੀਕਲ ਹੈਲਪ ਦੇ ਲਈ ਜਿਹੜੀ ਜੋ ਸਰਕਾਰ ਵੱਲੋਂ ਜਿਹੜੀ ਸਪੋਰਟ ਆ ਜਿਹੜੀ ਉਸ ਤਰ੍ਹਾਂ ਦੀ, ਉਹ that is being developed. ਜਿਵੇਂ ਜਿਵੇਂ ਆਊਗੀ ਉਹਦੇ ਹਿਸਾਬ ਨਾਲ that will be helpful to us.
Sir, pipe ਨਾਲ ਅ, ਜ਼ਿਆਦਾ ਅੱਜ ਕੱਲ੍ਹ ਵੇਖਣ ਨੂੰ ਮਿਲ ਰਿਹਾ ਕਿ ਪਾਈਪ ਨਾਲ ਜਿਹੜੀ ਸਮਗਲਿੰਗ ਜ਼ਿਆਦਾ ਹੋ ਰਹੀ ਹੈ, ਉਹਦੇ ਉੱਪਰ ਕਿਸ ਤਰ੍ਹਾਂ ਕੰਟਰੋਲ ਕੀਤਾ ਜਾਵੇਗਾ?
ਉਹਦੇ 'ਚ ਥੋੜਾ ਜਿਹਾ ਵੱਧ ਤਰੀਕੇ ਨਾਲ, ਮਤਲਬ ਇਹ ਪਿੰਡ ਬਿਲਕੁਲ ਪਿੰਡ ਦੇ ਬਿਲਕੁਲ ਫੈਂਸਿੰਗ ਦੇ ਉੱਪਰ ਆ, ਜ਼ੀਰੋ ਲਾਈਨ ਤੋਂ ਜਿੱਥੇ ਨੇੜੇ ਆ ਉੱਥੋਂ ਉਹ ਟਰਾਈ ਕਰਦੇ ਨੇ ਪਾਈਪ ਰਾਹੀਂ ਸਮਗਲਿੰਗ ਕਰ ਲਓ, ਜਿੱਥੋਂ ਜ਼ੀਰੋ ਲਾਈਨ ਫੈਂਸਿੰਗ ਦੇ ਨੇੜੇ ਆ।
ਜੀ।
ਇਹ ਵੀ ਇਸੇ ਤਰ੍ਹਾਂ ਹੀ ਆ, ਫੈਂਸਿੰਗ ਦੇ ਨੇੜੇ ਆ। ਇਹਦੇ ਲਈ ਬੀਐਸਐਫ ਤੇ ਜਿਹੜੀ ਪੰਜਾਬ ਪੁਲਿਸ ਆ, ਅਸੀਂ ਜੁਆਇੰਟਲੀ ਉਹਨੂੰ ਜ਼ਿਆਦਾ ਉਸ ਅਜਿਹੇ ਥਾਵਾਂ ਤੋਂ ਕਵਰ ਕਰਕੇ ਨਾਕਾਬੰਦੀ ਰਾਹੀਂ ਤੇ ਉਹਨਾਂ ਨੂੰ ਆਪਰੇਸ਼ਨ ਰਾਹੀਂ ਕਵਰ ਕੀਤਾ ਜਾਂਦਾ।
ਆਉਣ ਵਾਲੇ ਦਿਨਾਂ ਦੇ ਵਿੱਚ ਸਮਝ ਸਕਦੇ ਹਾਂ ਕਿ ਪੰਜਾਬ ਪੁਲਿਸ ਹੋਰ ਸਖਤ ਹੋ ਕੇ ਇਹਨਾਂ ਤੇ ਅ, ਜ਼ਿਆਦਾ ਨਕੇਲ ਕੱਸਣ ਦੇ ਵਿੱਚ ਕਾਮਯਾਬ ਹੋਵੇਗੀ?
ਪੰਜਾਬ ਪੁਲਿਸ ਪਹਿਲਾਂ ਵੀ ਸਖਤ ਰਹੀ ਆ। ਜਦੋਂ ਤੋਂ ਮਾਨਯੋਗ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਆਏ ਨੇ ਤੇ ਉਹ ਤੋਂ ਬਾਅਦ ਲਗਾਤਾਰ ਵਧੀਆ ਰਿਕਵਰੀਆਂ ਹੋ ਰਹੀਆਂ ਤੇ ਹਮੇਸ਼ਾ ਗਾਂਹ ਵਾਸਤੇ ਵੀ ਸਖਤ ਰਵਾਂਗੇ ਤੇ ਇਹ ਪੰਜਾਬ ਪੁਲਿਸ ਦਾ ਏਮ ਹੈਗਾ ਵੀ ਜਿਹੜਾ ਡਰੱਗਸ ਫ੍ਰੀ ਸਟੇਟ ਨੂੰ ਕ੍ਰੀਏਟ ਕਰਨਾ।
ਕੋਈ ਹਥਿਆਰ ਵਗੈਰਾ ਵੀ ਸਰ ਮਿਲੇ ਨੇ ਬਰਾਮਦ?
ਇਸ ਚੋਂ ਨਹੀਂ ਮਿਲਿਆ ਜੀ,
ਕੋਈ ਡਰੱਗ ਮਨੀ ਵਗੈਰਾ ਸਰ?
ਸਰ, ਕੋਈ ਮਨੀ ਰਿਕਵਰ ਹੋਈ, ਡਰੱਗ ਮਨੀ?
ਇਹਦੇ ਚੋਂ ਨਹੀਂ ਨਹੀਂ।
ਨਹੀਂ ਮਿਲੀ।
ਇਹ ਇਸ ਤੋਂ ਇਲਾਵਾ ਖੂਈਆਂ ਖੂਈਆਂ ਸਰਵਰ ਪਿੰਡ ਦੇ ਵਿੱਚੋਂ ਓਮ ਪ੍ਰਕਾਸ਼, ਡਿਸਟ੍ਰਿਕਟ ਜੋਧਪੁਰ, ਰਾਜਸਥਾਨ ਸਟੇਟ ਦਾ ਬੰਦਾ ਸੀਗਾ। ਉਹ ਤੋਂ ਕਰੀਬ ਚਾਰ ਕੁਇੰਟਲ ਜਿਹੜੀ ਭੁੱਕੀ ਆ, ਉਹ ਇੱਕ ਟਰੱਕ ਹੈਗਾ ਸੀ, ਟਰੱਕ ਚੋਂ ਬਰਾਮਦ ਹੋਈ ਆ। ਉਹ ਇੱਕ ਸੈਪਰੇਟ ਜਿਹੜੀ ਆ ਬਰਾਮਦਗੀ ਆ, ਉਹਨੂੰ ਵੀ ਅਸੀਂ ਅ, ਉਹ ਬੰਦੇ ਨੂੰ ਮੌਕੇ ਤੋਂ ਗ੍ਰਿਫਤਾਰ ਕੀਤਾ ਤੇ ਉਹ ਕੇਸ ਦਰਜ ਕੀਤਾ, ਉਹਦੀ ਇਨਵੈਸਟੀਗੇਸ਼ਨ is being conducted.
ਕਾਹਦਾ ਟਰੱਕ ਸੀਗਾ, ਕੀ ਲੈ ਕੇ ਆ ਰਿਹਾ ਸੀ ਸਰ ਉਹਦੇ ਚ?
ਉਹ ਨਮ ਨਮ ਨਮਕ ਲੈ ਕੇ ਆ ਰਿਹਾ ਸੀ। ਨਮਕ ਦੀ ਆੜ ਦੇ ਵਿੱਚ ਹੀ ਉਹ ਜਿਹੜੀ ਚਾਰ ਸੌ ਅੱਠ ਕਿਲੋ ਜਿਹੜੀ ਸਾਨੂੰ ਉਹ ਜਿਹੜੀ ਭੁੱਕੀ ਉਹ ਬਰਾਮਦ ਹੋਈ।
ਅ, ਸਰ, ਅ, ਖੂਈਖੇੜਾ ਤੇ ਸੀਆਈਏ ਸਟਾਫ ਕਾਫੀ ਮੁਸਤੈਦੀ ਦਿਖਾ ਰਿਹਾ, ਕੀ ਇਹਨਾਂ ਦੀ ਪ੍ਰਮੋਸ਼ਨ ਦਾ ਵੀ ਕੋਈ ਅ, ਕੀਤਾ ਜਾਏਗਾ, ਇਹਨਾਂ ਨੂੰ ਪ੍ਰਮੋਟ ਕੀਤਾ ਜਾਏਗਾ?
ਹਾਂਜੀ, ਜਿੰਨਾ ਬੰਦਿਆਂ ਨੇ ਜਿੰਨਾ ਜਿੰਨਾ ਦਾ ਵੀ ਇਸ ਰਿਕਵਰੀ ਦੇ ਵਿੱਚ ਜਾਂ ਜਿੰਨਾ ਪਿਛਲੇ ਸਮਿਆਂ ਦੇ ਵਿੱਚ ਜੋ ਅ, ਚੰਗੀਆਂ ਰਿਕਵਰੀਆਂ, ਚੰਗਾ ਕੰਮ ਕੀਤਾ, ਉਸ ਜਵਾਨਾਂ ਨੂੰ ਮੋਟੀਵੇਸ਼ਨ ਦੇ ਲਈ ਜਿਹਦਾ ਜਿਹਦਾ ਜੋ ਜੋ ਯੋਗਦਾਨ ਹੈਗਾ, ਉਹਨੂੰ ਜਿਹੜਾ ਉਹ ਅਕੋਰਡਿੰਗਲੀ ਉਹਨੂੰ ਰਿਵਾਰਡ ਕੀਤਾ ਜਾਵੇ।
Right.
ਇਹ ਦੱਸਿਆ ਯਾਰ ਕਈ ਅਹ, ਜਦੋਂ ਹੁਣ ਨਵੇਂ ਡੀਜੀਪੀ ਗੌਰਵ ਯਾਦਵ ਜੀ ਆਏ, ਇਹਨਾਂ ਤੋਂ ਪਹਿਲਾਂ ਕਈ ਡੀਜੀਪੀ ਆਏ, ਹ- ਪੰਜਾਬ ਦੇ ਪੂਰੇ ਜ਼ਿਲ੍ਹਿਆਂ ਦੇ ਵਿੱਚ ਕਾਫੀ ਐਸਐਸਪੀ ਵੀ ਆਏ ਗਏ, ਤਾਂ ਉਦੋਂ ਇੰਨੀ ਰਿਕਵਰੀ ਕਿਉਂ ਨਹੀਂ ਸਾਹਮਣੇ ਆਉਂਦੀ ਸੀ ਜਿਹੜੀ ਨਵੀਂ ਸਰਕਾਰ, ਨਵੇਂ ਡੀਜੀਪੀ ਬਣਨ ਤੋਂ ਬਾਅਦ ਇੰਨੀ ਰਿਕਵਰੀ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਮਿਲਣ ਨੂੰ ਮਿਲਦੀ ਹੈ? ਕੀ ਇਹਦੇ ਵਿੱਚ ਕਈ ਮੁਲਾਜ਼ਮਾਂ ਦੀ ਵੀ ਮਿਲੀ ਭੁਗਤ ਵੀ ਹੋ ਸਕਦੀ? ਕੋਈ ਇਦਾਂ ਦੀ ਮੁਹਿੰਮ ਸ਼ੁਰੂ ਕੀਤੀ ਹੈ ਕਿ ਜਿਹੜੇ ਪੁਰਾਣੇ ਐਸਐਚਓ ਜਾਂ ਐਸਐਸਪੀ ਲੱਗੇ ਰਹੇ, ਉਹਨਾਂ ਤੋਂ ਪੁੱਛਗਿੱਛ ਵੀ ਕੀਤੀ ਜਾਵੇ ਵੀ ਇੰਨੀ ਉਦੋਂ, ਕਿਉਂਕਿ ਪਾਕਿਸਤਾਨ ਤੋਂ ਇਦਾਂ ਦੀ ਹਰਕਤ ਤਾਂ ਲਗਾਤਾਰ ਹੋ ਰਹੀ ਹੈ।
ਪੁਰਾਣੀਆਂ ਗੱਲਾਂ ਤਾਂ ਨਹੀਂ, ਜਦੋਂ ਤੋਂ ਅ, ਭਗਵੰਤ ਮਾਨ ਜੀ ਮੁੱਖ ਮੰਤਰੀ ਤੇ ਆਪ ਸਰਕਾਰ ਆਈ ਆ, ਮਾਨਯੋਗ ਡੀਜੀਪੀ ਸਾਹਿਬ ਨੇ ਉਹਨਾਂ ਦੇ ਹਦਾਇਤਾਂ ਦੇ ਤਹਿਤ ਪੁਲਿਸ ਆ ਜਿਹੜੀ ਬਹੁਤ ਮੁਸਤੈਦੀ ਵਰਤ ਰਹੀ ਆ। ਜਿਹੜਾ ਪਹਿਲਾਂ ਹੋਇਆ ਜਾਂ ਨਹੀਂ ਹੋਇਆ, that is not for me to comment.
ਕਿਉਂਕਿ ਉਹ ਹੈਰੋਨ ਤਾਂ ਹੋ ਵੀ ਸਕਦਾ, ਇਹ ਵੀ ਹੋ ਸਕਦੀ, ਪੁੱਛਗਿੱਛ ਕਰਨ ਨੂੰ ਤਾਂ ਸਰ ਕੁਝ ਨਾ ਕੁਝ ਮਿਲੇਗਾ ਹੀ ਉਸ ਚੋਂ।
ਜੇ ਜੇ ਸਾਨੂੰ ਕਿਤੇ ਵੀ ਕੋਈ ਬੈਕਵਰਡ ਲਿੰਕੇਜ ਦੇ ਕੋਈ ਗੱਲ ਮਿਲਦੀ ਆ, we will we are always going to investigate that, ਪਰ as of now we are not going to comment on that.
Thank you sir, thank you very much.
Right sir, thank you.
Thank you.